ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਦੀ ਸਾਡੀ ਇਸ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ। ਅੱਜ ਅਸੀਂ ਜਿਹੜੀ ਵੀਡੀਓ ਕਰ ਰਹੇ ਹਾਂ ਉਸ ਦਾ ਮੁੱਦਾ ਜਿਹੜਾ ਹੈਗਾ ਆ ਜੀ, ਇਟਲੀ ਦੇ ਵਿੱਚ ਆ ਕੇ ਤੁਸੀਂ ਫੈਕਟਰੀਆਂ ਦੇ ਵਿੱਚ ਕੰਮ ਕਿੱਦਾਂ ਲੱਭ ਸਕਦੇ। ਫੈਕਟਰੀ ਦਾ ਕੰਮ ਨੂੰ ਇੱਥੇ ਜਿਹੜਾ ਟੌਪ ਦਾ ਕੰਮ ਜਿਹੜਾ ਮੰਨਿਆ ਜਾਂਦਾ ਹੈ। ਇੱਥੇ ਮੈਨੂੰ ਲੱਗਦਾ ਵੀ ਸੌ ਚੋਂ ਅੱਸੀ ਪਰਸੈਂਟ ਤੋਂ ਵੱਧ ਜਿਹੜੇ ਆਪਣੇ ਇੰਡੀਅਨ ਪੰਜਾਬੀ ਹੈਗੇ ਜਾਂ ਵਿਦੇਸ਼ੀ ਵੀ ਕਹਿ ਸਕਦੇ ਹੈਗੇ, ਉਹ ਫੈਕਟਰੀਆਂ 'ਚ ਹੀ ਕੰਮ ਕਰਦੇ ਹੈਗੇ। ਫੈਕਟਰੀ ਦੇ ਕੰਮ ਨੂੰ ਜਿਹੜਾ ਹੈਗਾ ਸਾਰਿਆਂ ਤੋਂ ਵਧੀਆ ਕੰਮ ਇੱਥੇ ਮੰਨਿਆ ਜਾਂਦਾ ਹੈਗਾ। ਫੈਕਟਰੀਆਂ ਵੀ ਅਲੱਗ-ਅਲੱਗ ਨੇ, ਲੱਕੜ ਦੀਆਂ ਫੈਕਟਰੀਆਂ, ਪਲਾਸਟਿਕ ਦੀਆਂ ਫੈਕਟਰੀਆਂ, ਲੋਹੇ ਦੀਆਂ ਫੈਕਟਰੀਆਂ, ਜਿਨ੍ਹਾਂ ਨੂੰ ਮੈਟਲ ਮਕੈਨਿਕੋ ਦਾ ਕੰਮ ਕਹਿ ਦਿੰਦੇ ਹੈਗੇ। ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਫੈਕਟਰੀਆਂ ਨੇਗੀਆਂ ਤੇ ਇਹਨਾਂ ਦੇ ਵਿੱਚ ਕੰਮ ਤੁਸੀਂ ਕਿੱਦਾਂ ਲੱਭ ਸਕਦੇ ਹੋ, ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਇਹਨਾਂ ਦੇ ਵਿੱਚ ਕੰਮ ਲੱਭਣ ਨੂੰ, ਤੇ ਕਿਹੜੀ ਜਗ੍ਹਾ ਦੇ ਉੱਪਰ ਜਾ ਕੇ ਜਿਹੜਾ ਹੈ ਤੁਸੀਂ ਕੰਮ ਵਾਸਤੇ ਹੈਗਾ ਆਪਣਾ ਦੁਮਾਂਦਾ ਕਰ ਸਕਦੇ ਹੋਗੇ ਵੀ ਮੈਂ ਫੈਕਟਰੀ ਵਿੱਚ ਕੰਮ ਕਰਨਾ ਹੈਗਾ। ਸਾਰੀ ਦੀ ਸਾਰੀ ਫੁੱਲ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਦੋਵੇਂ ਜਾਣੇ ਤੁਹਾਡੇ ਨਾਲ ਅੱਜ ਦੀ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੇ ਚਲੋ ਸਟਾਰਟ ਕਰਦੇ ਹਾਂ ਜੀ ਅੱਜ ਦੀ ਇਸ ਵੀਡੀਓ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਜਿਹੜਾ ਕੰਮ ਲੱਭਣ ਦਾ ਤਰੀਕਾ ਹੈ, ਇੱਕ ਤੇ ਤਰੀਕਾ ਹੈ ਵੀ ਜੇ ਸਾਨੂੰ ਕੋਈ ਜਾਣ ਪਛਾਣ ਵਾਲਾ ਹੈ, ਅਸੀਂ ਉਹਨੂੰ ਕਹਿ ਕੇ ਕੰਮ ਲੱਭ ਸਕਦੇ ਹਾਂ। ਤੇ ਦੂਸਰਾ ਤਰੀਕਾ ਹੈ ਜੀ, ਏਜੰਸੀਆਂ ਬਣੀਆਂ ਹੁੰਦੀਆਂ ਨੇ ਇੱਥੇ। ਅਸੀਂ ਕਈ ਵਾਰੀ ਝੱਕ ਜਾਂਦੇ ਹਾਂ ਵੀ ਅਸੀਂ ਏਜੰਸੀ domanda ਨਹੀਂ ਲਾਉਣ ਜਾਣਾ, ਮੈਨੂੰ ਬੋਲੀ ਨਹੀਂ ਆਉਂਦੀ ਜਾਂ ਮੈਨੂੰ ਬੋਲੀ ਘੱਟ ਆਉਂਦੀ ਹੈ, ਮੈਂ ਕਦੀ ਕੋਈ ਕੰਮ ਕੀਤਾ ਨਹੀਂ ਹੈ। ਸੋ ਇਹਨਾਂ ਚੀਜ਼ਾਂ ਤੋਂ ਅਸੀਂ ਝੱਕ ਜਾਂਦੇ ਹਾਂ। ਪਰ ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਜਾਈਏ ਏਜੰਸੀ 'ਚ domanda ਲਾਈਏ, ਉਹਦੇ ਲਈ ਆਪਣਾ ਕੁਰੀਕੁਲਮ ਬਣਾਈਏ। ਕੁਰੀਕੁਲਮ ਹੁੰਦਾ ਜੀ ਇੱਕ ਪੇਪਰ ਹੁੰਦਾ ਜਿਹਦੇ ਉੱਤੇ ਸਾਡੀ ਡਿਟੇਲ ਲਿਖੀ ਹੁੰਦੀ, ਮੇਰੇ ਕੋਲ ਕਿਹੜਾ ਲਾਇਸੈਂਸ ਆ, ਮੈਨੂੰ ਕਿੰਨੀ ਬੋਲੀ ਆਉਂਦੀ, ਮੇਰਾ ਕੀ ਕੰਮ ਦਾ ਐਕਸਪੀਰੀਅੰਸ ਆ। ਉਹਦੇ ਵਿੱਚ ਤੁਸੀਂ ਆਪਣਾ ਲਿਖੋ, ਚਾਹੇ ਤੁਸੀਂ ਨਹੀਂ ਵੀ ਕੰਮ ਕੀਤਾ ਜਾਂ ਥੋੜ੍ਹਾ ਬਹੁਤਾ ਵੀ ਕੰਮ ਕੀਤਾ ਤਾਂ ਉਹਨੂੰ ਉਹਦੇ ਵਿੱਚ ਮੈਂਸ਼ਨ ਕਰੋ, ਲਿਖੋ। ਜੇ ਨਹੀਂ ਕੀਤਾ ਕਹੋ ਮੈਂ ਕਾਰੀਕੋ ਸਕਾਰੀਕੋ ਕਰ ਸਕਦਾ, ਵੀ ਕਾਰੀਕੋ ਸਕਾਰੀਕੋ ਦਾ ਕੰਮ ਕੀਤਾ। ਕਈ ਵਾਰੀ ਤੁਹਾਡਾ ਇਹ ਲਿਖਿਆ ਹੋਇਆ ਜਿਹੜੀ ਚੀਜ਼ ਆ, ਇਹ ਇਹ ਟ੍ਰਿਕ ਹੁੰਦੀ ਆ ਜਿਹੜੀ ਫੈਕਟਰੀ ਦਾ ਤੁਹਾਡੇ ਲਈ ਦਰਵਾਜ਼ਾ ਖੋਲ੍ਹ ਦਿੰਦੀ ਹੈ।
ਹਾਂਜੀ।
ਜਦੋਂ ਅਸੀਂ ਬਿਲਕੁਲ ਕਹਿੰਦੇ ਆ ਵੀ ਮੈਂ ਬਿਲਕੁਲ ਕੰਮ ਨਹੀਂ ਕੀਤਾ, ਮੈਂ ਕਿਤੇ ਵੀ ਕੰਮ ਨਹੀਂ ਕੀਤਾ, ਤਾਂ ਉਹ ਫਿਰ ਥੋੜ੍ਹਾ ਜਿਹਾ ਹੁੰਦਾ ਵੀ ਪਤਾ ਨਹੀਂ ਕਰ ਸਕਦਾ ਕਿ ਨਹੀਂ ਕਰ ਸਕਦਾ, ਇਹਨੂੰ ਪੰਜ ਸਾਲ ਹੋ ਗਏ, ਇਹਨੂੰ ਦਸ ਸਾਲ ਹੋ ਗਏ ਆਏ ਨੂੰ, ਪੰਦਰਾਂ ਸਾਲ, ਇਹਨੇ ਕਿਉਂ ਨਹੀਂ ਇੱਦਾਂ ਕੀਤਾ। ਸੋ ਤੁਸੀਂ ਇਹ ਦੱਸੋ ਵੀ ਅਸੀਂ ਕਾਰੀਕੋ ਸਕਾਰੀਕੋ ਦਾ ਕੰਮ ਕੀਤਾ ਹੈ ਜਾਂ ਮੈਨੂੰ ਇੰਬਾਲੋ ਦਾ ਕੰਮ ਆਉਂਦਾ ਹੈ, ਮੇਰੀ ਕਪੈਸਿਟੀ ਜਿਹੜੀ ਆ, ਆਪਣਾ ਜਿਹੜਾ ਕੁਰੀਕੁਲਮ ਬਣਾਉਂਦੇ ਉਹਦੇ ਵਿੱਚ ਸਪੈਸ਼ਲ ਲਿਖੋ ਵੀ ਤੁਹਾਡੇ ਵਿੱਚ ਕੀ ਕੀ ਕਾਬਲੀਅਤ ਹੈ। ਮੈਂ ਕੰਪਿਊਟਰ ਵਧੀਆ ਜਾਣਦਾ, ਮੇਰੀ ਸਿੱਖਣ ਦੀ ਕਾਬਲੀਅਤ ਬਹੁਤ ਜ਼ਿਆਦਾ ਹੈ, ਮੈਂ ਚੀਜ਼ਾਂ ਨੂੰ ਛੇਤੀ ਸਿੱਖ ਲੈਂਦਾ। ਉੱਥੇ ਕੰਪੀਟੈਂਸੀ ਕਰਕੇ ਇੱਕ ਤੁਹਾਡਾ ਕਾਲਮ ਬਣਿਆ ਹੁੰਦਾ, ਉਹਦੇ ਵਿੱਚ ਆਪਣੀਆਂ ਇਹਨਾਂ ਚੀਜ਼ਾਂ ਨੂੰ ਲਿਖੋ। ਮੇਰਾ ਇਟਾਲੀਅਨ ਦਾ ਲੈਵਲ ਕੀ ਆ, ਮੈਂ ਇਟਾਲੀਅਨ ਬੋਲਣੀ ਬੜੀ ਸ ਵਧੀਆ ਸਿੱਖਦਾ। ਜੇ ਆਪਣੇ ਬਾਰੇ ਇਹ ਵੀ ਲਿਖੋ ਕਿ ਮੈਂ ਇਹੋ ਜਿਹਾ ਬੰਦਾ ਵੀ ਮੈਂ ਹਰ ਇੱਕ ਸਿਚੁਏਸ਼ਨ ਦੇ ਵਿੱਚ ਹਰ ਇੱਕ ਬੰਦੇ ਨਾਲ ਕੰਮ ਕਰਨ ਲਈ ਰਾਜ਼ੀ ਹੋ ਜਾਂਦਾ। ਤਾਂ ਉਹਦੇ ਨਾਲ ਉਹਨਾਂ ਨੂੰ ਜਦੋਂ ਤੁਹਾਡਾ ਕੁਰੀਕੁਲਮ ਪੜ੍ਹਿਆ ਜਾਂਦਾ, ਉਹਨਾਂ ਨੂੰ ਇਹ ਲੱਗਦਾ ਵੀ ਇਹ ਜਿਹੜਾ ਬੰਦਾ ਹੈ ਜਿਹੜਾ ਹਰ ਇੱਕ ਸਿਚੁਏਸ਼ਨ ਦੇ ਵਿੱਚ ਸਾਡੇ ਨਾਲ ਦੇ ਬੰਦਿਆਂ ਨਾਲ, ਦੂਜਿਆਂ ਨਾਲ ਕੰਮ ਕਰਨ ਲਈ ਰਾਜ਼ੀ ਹੋ ਜਾਂਦਾ, ਤਾਂ ਇਹ ਸਾਡੀ ਫੈਕਟਰੀ ਲਈ ਵਧੀਆ ਹੈ। ਜਦੋਂ ਇੱਦਾਂ ਦੀਆਂ ਚੀਜ਼ਾਂ ਕੁਰੀਕੁਲਮ ਚੈੱਕ ਕਰਦੇ ਨੇ, ਕਿਉਂਕਿ ਅਸੀਂ ਵੀ ਕਈ ਵਾਰੀ ਫੈਕਟਰੀਆਂ 'ਚ ਆਉਂਦੇ ਨੇ ਜਾਂ ਕਰਦੇ ਸੀ, ਕੁਰੀਕੁਲਮ ਦੇਖਿਆ ਜਾਂਦਾ ਜਦੋਂ ਸਲਾਹ ਕੀਤੀ ਜਾਂਦੀ ਬੰਦੇ ਰੱਖਣੇ ਆ ਤੇ ਕੁਰੀਕੁਲਮ ਦੇਖਦੇ, ਤਾਂ ਉਹਦੇ 'ਚ ਅਸੀਂ ਇਹ ਵਾਲੀਆਂ ਕਪੈਸਿਟੀਆਂ ਬੰਦੇ ਦੀਆਂ, ਉਹਦੀਆਂ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਪਹਿਲੇ ਨੰਬਰ 'ਤੇ ਰੱਖੀਆਂ ਜਾਂਦੀਆਂ ਕਿ ਇਹਦੇ ਵਿੱਚ ਇੱਕ ਕਪੈਸਿਟੀ ਹੈ ਵੀ ਇਹ ਛੇਤੀ ਕੰਮ ਸਿੱਖ ਜਾਂਦਾ। ਫਿਰ ਇਹਨੂੰ ਜਿਹੜੇ ਜੇ ਨਵਾਂ ਬੰਦਾ ਕੋਈ ਉਹਨੂੰ ਸਿਖਾਉਣ ਨੂੰ ਵੀਹ ਦਿਨ ਲੱਗਣੇ ਆ ਤੇ ਇਹਦੇ 'ਚ ਇਹ ਕਾਬਲੀਅਤ ਹੈ, ਇਹ ਤੇ ਅਸੀਂ ਪੰਜ ਚਾਰ ਦਿਨ 'ਚ ਸਿਖਾ ਲਾਂਗੇ। ਤਾਂ ਇਹ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਇਹ ਵਾਲੀਆਂ ਸਕਿੱਲ ਨੇ, ਇਹਨਾਂ ਨੂੰ ਉਹਦੇ ਵਿੱਚ ਮੈਂਸ਼ਨ ਕਰੋ।
ਤੇ ਦੂਜਾ ਤੁਸੀਂ ਜਿਹੜਾ ਕੰਮ ਲੱਭ ਸਕਦੇ ਹੋ ਏਜੰਸੀ ਰਾਹੀਂ ਲੱਭ ਸਕਦੇ ਹੋ, ਤੇ ਤੀਜਾ ਜਿਹੜਾ ਤੁਸੀਂ ਕੰਮ ਹੈ ਫੈਕਟਰੀ 'ਚ ਸਿੱਧੇ ਜਾ ਕੇ domande ਕਰੋ। ਕੋਈ ਵੀ ਫੈਕਟਰੀ ਤੁਹਾਡਾ domanda ਲੈਣ ਤੋਂ ਨਾ ਨਹੀਂ ਕਰਦੀ। ਫੈਕਟਰੀ 'ਚ ਜਾਓ, ਬੂਹੇ ਦੇ ਉੱਤੇ ਬੈਲ ਮਾਰੋ, ਆਪਣਾ ਕੁਰੀਕੁਲਮ ਲੈ ਕੇ ਜਾਓ। ਜੇ ਉਸ ਫੈਕਟਰੀ ਦੇ ਵਿੱਚ ਤੁਹਾਡਾ ਕੋਈ ਜਾਣ ਪਛਾਣ ਵਾਲਾ ਲੱਗਾ, ਕੁਰੀਕੁਲਮ ਦੇ ਉੱਤੇ ਉਹਦਾ ਨਾਂ ਲਿਖ ਦਿਓ, ਉਹਨਾਂ ਨੂੰ ਦੱਸੋ, ਜਿਹੜੀ ਸੈਕਟਰੀਆ 'ਚ ਕੁੜੀ ਬੈਠੀ ਆ, ਬੰਦਾ ਬੈਠਾ, ਉਹਨੂੰ ਜਾ ਕੇ ਦੱਸੋ ਕਿ ਮੈਂ ਇਸ ਫੈਕਟਰੀ ਦੇ ਵਿੱਚ, ਮੰਨ ਲਓ ਤੁਹਾਡਾ ਨਾਂ ਜਸਕਰਨ ਹੈ, ਤੁਹਾਡੀ ਫੈਕਟਰੀ 'ਚ ਮੈਂ domanda ਲਾਉਣ ਆਇਆ, ਮੈਂ ਕਹਾਂ ਵੀ ਮੈਂ ਇਸ ਫੈਕਟਰੀ ਵਿੱਚ ਜਸਕਰਨ ਸਿੰਘ ਨੂੰ ਜਾਣਦਾ, ਤੇ ਤੁਹਾਡਾ ਉੱਤੇ ਨਾਂ ਲਿਖ ਦਿੱਤਾ ਜਾਏਗਾ। ਤਾਂ ਉਹ ਜਿਹੜਾ ਕੁਰੀਕੁਲਮ ਦੇ ਉੱਤੇ ਨਾਂ ਲਿਖਿਆ ਹੁੰਦਾ ਨਾ ਜਿਸ ਬੰਦੇ ਦਾ, ਜੇ ਉਸ ਬੰਦੇ ਦੀ ਫੈਕਟਰੀ ਦੇ ਵਿੱਚ ਥੋੜੀ ਇਮੇਜ ਵਧੀਆ ਹੋਵੇ ਤਾਂ ਉਹਦਾ ਉਸ ਕੁਰੀਕੁਲਮ ਦੇ ਉੱਤੇ ਬਹੁਤ ਜ਼ਿਆਦਾ ਵਧੀਆ ਪ੍ਰਭਾਵ ਪੈਂਦਾ ਵੀ ਇਹ ਬੰਦਾ ਜਿਹੜਾ ਵਾ ਇਹਨੂੰ ਜਾਣਨ ਵਾਲਾ ਇਹ ਬੰਦਾ। ਫਿਰ ਉਸ ਬੰਦੇ ਨੂੰ ਜਾ ਕੇ ਪੁੱਛਦੇ ਨੇ ਵੀ ਤੁਸੀਂ ਕਿੱਦਾਂ, ਤੁਸੀਂ ਇਸ ਬੰਦੇ ਨੂੰ ਜਾਣਦੇ ਹੋ, ਇਹਦਾ ਕੰਮ ਕਰਨ ਦਾ ਤਰੀਕਾ ਕੀ ਸਹੀ ਹੈ, ਨਹੀਂ ਸਹੀ। ਉਹਦੇ ਨਾਲ ਤੁਹਾਡਾ ਕਾਫੀ ਵਧੀਆ ਪ੍ਰਭਾਵ ਪੈ ਜਾਂਦਾ। ਸੋ ਇਹ ਜਿਹੜੇ ਮੇਨ ਤਿੰਨ ਤਰੀਕੇ ਨੇ ਜੇ ਤੁਸੀਂ ਫੈਕਟਰੀਆਂ ਦੇ ਵਿੱਚ ਕੰਮ ਲੱਭਣਾ। ਤੇ ਫੈਕਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਤਨਖਾਹ ਵਾ ਉਹ ਮੈਟਲ ਮਕੈਨਿਕ ਦੇ ਵਿੱਚ ਹੁੰਦੀ ਹੈ, ਜਿਹੜੀ ਪੇ ਹੁੰਦੀ ਹੈ ਮੈਟਲ ਮਕੈਨਿਕ ਦੇ ਵਿੱਚ ਸੌ ਡੇਢ ਸੌ ਯੂਰੋ ਇਹ legno ਨਾਲੋਂ, ਮਤਲਬ ਲੱਕੜ ਦੇ ਕੰਮ ਨੂੰ, ਫਰਨੀਚਰ ਦੇ ਕੰਮ ਨਾਲੋਂ ਥੋੜਾ ਜ਼ਿਆਦਾ ਮਿਲਦਾ। ਤੇ ਉਹ ਕੰਮ ਥੋੜਾ ਹੋਰ ਤਰੀਕੇ ਦਾ ਹੁੰਦਾ, ਪਰ ਉਹ 'ਚ ਇਹ ਜਿਹੜੀ ਆ ਪੇ ਥੋੜੀ ਜ਼ਿਆਦਾ ਹੁੰਦੀ।
ਮੈਂ ਇੱਥੇ ਕੁਝ ਚੀਜ਼ਾਂ ਜਿਹੜੀਆਂ ਐਡ ਕਰਨੀਆਂ ਚਾਹੂੰਗਾ। ਜਿੱਦਾਂ ਇਹਨਾਂ ਨੇ ਕਿਹਾ ਕੁਰੀਕੁਲਮ ਬਣਾਉਣਾ ਵਾ, ਹਾਂ ਕੁਰੀਕੁਲਮ ਬਣਾਓ, ਉਹਦੇ ਵਿੱਚ ਜੇ ਤੁਹਾਡੇ ਕੋਲ ਐਕਸਪੀਰੀਅੰਸ ਨਹੀਂ ਹੈਗਾ ਤੇ ਹੱਦ ਇਹ ਕੋਸ਼ਿਸ਼ ਕਰੋ ਵੀ ਮੈਂ ਦੋ ਜਾਂ ਤਿੰਨ ਮਹੀਨੇ ਫੈਕਟਰੀ ਜਿਹੜਾ ਕੰਮ ਕੀਤਾ ਹੈਗਾ ਇੰਨਾ ਕੁ ਲਿਖ ਦਿਓ ਮੈਨੂੰ ਐਕਸਪੀਰੀਅੰਸ ਜਿਹੜਾ ਹੈਗਾ। ਜ਼ਿਆਦਾ ਲਿਖਣ ਦੀ ਲੋੜ ਨਹੀਂ, ਕਿਉਂਕਿ ਜੇ ਤੁਸੀਂ ਜ਼ਿਆਦਾ ਲਿਖੋਗੇ ਉਹ ਫਿਰ ਤੁਹਾਡੇ ਤੋਂ ਜ਼ਿਆਦਾ ਐਕਸੈਪਟ ਕਰਨਗੇ ਵੀ ਇਹ ਬੰਦੇ ਨੂੰ ਕੰਮ ਆਉਂਦਾ ਹੈਗਾ। ਦੂਸਰੀ ਚੀਜ਼ ਹੈਗੀ ਲੋੜ ਤੋਂ ਜਿਹੜਾ ਵੱਧ ਕੇ ਜਿਹੜੀਆਂ ਮੰਨ ਲਓ ਜੋ ਤੁਹਾਨੂੰ ਚੀਜ਼ਾਂ ਆਉਂਦੀਆਂ ਨੇ, ਹੱਦ ਕੋਸ਼ਿਸ਼ ਕਰੋ ਵੀ ਉਹੀ ਚੀਜ਼ਾਂ ਲਿਖੋ। ਲੋੜ ਤੋਂ ਵੱਧ ਜਿਹੜਾ ਹੈਗਾ ਉਹਨੂੰ ਵਧਾ ਚੜਾ ਕੇ ਲਿਖਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਤੁਹਾਡੇ ਵਾਸਤੇ ਜਿਹੜਾ ਮਾੜਾ ਪ੍ਰਭਾਵ ਪਊਗਾ ਤੁਹਾਡੇ ਕੰਮ ਦੇ ਉੱਪਰ ਬਾਅਦ ਵਿੱਚ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਹੁਣ ਕੁਝ ਏਜੰਸੀਆਂ ਦੇ ਨਾਮ ਦੱਸਣੇ ਚਾਹੂੰਗਾ ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਤੁਸੀਂ ਜਾ ਕੇ domanda ਕਰ ਸਕਦੇ ਹੋ।
ਜੀ।
ਇਟਲੀ ਵਿੱਚ ਜਿਹੜੀ ਸਾਰਿਆਂ ਤੋਂ ਮੇਨ ਏਜੰਸੀ ਇਸ ਵੇਲੇ ਆ ਉਹ ਹੈਗੀ ਹੈ ਜੀ ਮਾਵ।
ਮਾ
ਉਸ ਤੋਂ ਬਾਅਦ ਰੈਂਡਸਟੈਡ ਹੈਗੀ। ਇਹ ਦੋ ਏਜੰਸੀਆਂ ਨੇ। ਰੈਂਡਸਟੈਡ ਪਹਿਲਾਂ ਓਬੇਤੀਵੋ ਲਵੋਰੋ ਨਾਮ ਹੁੰਦਾ ਸੀਗਾ ਇਹਨਾਂ ਦਾ, ਫਿਰ ਇਹਨਾਂ ਨੇ ਦੋ ਹਜ਼ਾਰ ਤੇ ਪੰਦਰਾਂ ਦੇ ਵਿੱਚ ਕੱਟ ਕੇ ਆਪਣਾ ਨਾਮ ਓਬੇਤੀਵੋ ਬੰਦ ਕਰਕੇ ਉਹ ਤੋਂ ਬਾਅਦ ਜਿਹੜੀ ਹੈਗੀ ਰੈਂਡਸਟੈਡ ਬਣ ਗਈ ਸੀਗੀ, ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜੀ ਅਦੇਕੋ ਤੇ ਹੋਰ ਕਈ ਇਹੋ ਜਿਹੀਆਂ ਜਿਹੜੀਆਂ ਤਿੰਨ ਮੇਨ ਏਜੰਸੀਆਂ ਜਿਨ੍ਹਾਂ ਦੇ ਮੈਂ ਨਾਮ ਦੱਸਿਆ, ਇਹ ਤੋਂ ਇਲਾਵਾ ਹੋਰ ਵੀ ਕਈ ਇਹੋ ਜਿਹੀਆਂ ਏਜੰਸੀਆਂ ਹੈਗੀਆਂ ਨੇਗੀਆਂ ਜਿਨ੍ਹਾਂ ਦੇ ਵਿੱਚ ਜਾ ਕੇ ਤੁਸੀਂ ਜਿਹੜੇ domande ਕਰਦੇ ਹੋ, ਕਿਉਂਕਿ ਰੈਂਡਸਟੈਡ, ਮਾਵ ਤੇ ਅਦੇਕੋ ਇਹ ਤਿੰਨ ਇਹੋ ਜਿਹੀਆਂ ਏਜੰਸੀਆਂ ਜਿਹੜੀਆਂ ਤੁਹਾਨੂੰ ਹਰ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਛੋਟਿਆਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਨੇ ਤੁਹਾਨੂੰ ਇਹਨਾਂ ਦੀਆਂ ਬ੍ਰਾਂਚਿਸ ਜਿਹੜੀਆਂ ਨੇ ਮਿਲ ਜਾਂਦੀਆਂ, ਜਿੱਥੇ ਆ ਕੇ ਤੁਸੀਂ domanda ਲਾ ਸਕਦੇ ਹੋ। ਬਟ domanda ਲਾਉਣ ਵਾਸਤੇ ਤੁਹਾਡੇ ਕੋਲ ਸਾਰਿਆਂ ਤੋਂ ਮੇਨ ਚੀਜ਼ ਜਿਹੜੀ ਹੈਗੀ ਕੁਰੀਕੁਲਮ ਹੋਣਾ ਚਾਹੀਦਾ ਹੈਗਾ। ਤੇ ਇੱਕ ਵਾਰੀ ਆਪਾਂ ਇਹ ਚੀਜ਼ ਵੀ ਦੱਸਦੇ ਵੀ ਕੁਰੀਕੁਲਮ ਨੂੰ ਤੁਸੀਂ ਜਿਹੜਾ ਹੈਗਾ ਕਿੱਥੋਂ ਬਣਾ ਸਕਦੇ ਹੋ ਇੰਟਰਨੈਟ ਦੇ ਉੱਪਰ ਜਾ ਕੇ।
ਇੱਕ ਤੇ ਕੁਰੀਕੁਲਮ ਹੋਣਾ ਚਾਹੀਦਾ ਤੇ domande ਲਾਉਣ ਲਈ ਜੇ ਇਨ ਕੇਸ ਤੁਹਾਨੂੰ ਨਹੀਂ ਪਤਾ ਏਜੰਸੀ ਕੀ ਹੈ, ਤੁਸੀਂ ਗੂਗਲ ਤੇ ਸਰਚ ਕਰੋ Agenzia per Lavoro।
Agency ਪਰ ਲਵੋਰੋ।
Agenzia per Lavoro ਤੁਹਾਨੂੰ ਦੱਸ ਦੇਗੀ ਤੁਹਾਡੇ ਏਰੀਏ 'ਚ ਕਿਹੜੀ ਹੈ।
ਹਾਂਜੀ
ਕੁਰੀਕੁਲਮ ਬਣਾਉਣ ਲਈ ਇੱਕ ਸੀਵੀ ਐਵਰੋ ਪਾਸ ਕਰਕੇ ਵੈਬਸਾਈਟ ਹੈ, ਉੱਤੇ ਜਾ ਸਕਦੇ ਹੋ।
ਹਾਂਜੀ ਹੈਗੀ।
ਹੋਰ ਵੀ ਕਈ ਵੈਬਸਾਈਟਾਂ ਨੇ, ਤੁਸੀਂ ਬਸ ਲਿਖਣਾ ਜਾ ਕੇ ਸੀਵੀ ਰਿਜ਼ੂਮੇ, ਇੰਟਰਨੈਟ ਤੇ ਜਾ ਕੇ ਲਿਖਣਾ। ਇਹ ਅਸੀਂ ਡਿਸਕ੍ਰਿਪਸ਼ਨ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ ਵੀ ਇਹਨੂੰ ਕਿੱਦਾਂ ਲਿਖਣਾ ਹੈ, ਵੀ ਕੀ ਇਹਦਾ ਹੁੰਦਾ ਥੱਲੇ ਉਹਦਾ ਲਿੰਕ ਕਿੱਥੋਂ ਬਣਾ ਸਕਦੇ ਹੋ, ਵੈਬਸਾਈਟ ਦਾ ਲਿੰਕ ਪਾ ਦਾਂਗੇ।
ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦਾਂਗੇ। ਆਪਾਂ ਉਸ ਵੈਬਸਾਈਟ ਦਾ ਲਿੰਕ ਜਿਹੜਾ ਹੈ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ ਤੁਹਾਨੂੰ ਲਿਖ ਕੇ ਪ੍ਰੋਪਰ, ਉੱਥੋਂ ਤੁਸੀਂ ਜਿਹੜਾ ਹੈਗਾ ਜਾ ਕੇ ਉਸ ਲਿੰਕ ਨੂੰ ਕਲਿੱਕ ਕਰਕੇ ਉਸ ਵੈਬਸਾਈਟ ਤੇ ਆ ਕੇ ਬਣਾ ਸਕਦੇ ਹੋ।
ਹਾਂ, ਕਿਉਂਕਿ ਅਸੀਂ ਵੀ ਇਹਨਾਂ ਵੈਬਸਾਈਟਾਂ ਤੋਂ ਹੁਣ ਹੁਣ ਵੀ ਮੈਂ ਵੀ ਆਪਣਾ ਕੁਰੀਕੁਲਮ ਅਸੀਂ ਹਰ ਸਾਲ ਅਪਡੇਟ ਕਰਦੇ ਹਾਂ, ਕੀ ਸਾਡੀ ਸਕਿੱਲ ਅਸੀਂ ਕੀਤੀ ਆ, ਕੀ ਅਸੀਂ ਨਵਾਂ ਸਿੱਖਿਆ, ਉਹਦੇ ਵਿੱਚ ਪਾਉਂਦੇ ਹਾਂ, ਤਾਂ ਅਸੀਂ ਆਪਣੀ ਫੈਕਟਰੀ 'ਚ ਹੀ ਦਿੰਦੇ ਰਹਿੰਦੇ ਹਾਂ। ਖਾਸ ਕਰਕੇ ਮੈਂ ਤਾਂ ਆਪਣੀ ਫੈਕਟਰੀ 'ਚ ਦਿੰਦਾ ਰਹਿੰਦਾ, ਕਈ ਵਾਰੀ ਦਿੱਤਾ ਕੁਰੀਕੁਲਮ, ਵੀ ਅਗਲਿਆਂ ਨੂੰ ਪਤਾ ਲੱਗ ਜੇ ਵੀ ਇਹ ਜਿਹੜਾ ਬੰਦਾ ਇੱਥੇ ਕੰਮ ਕਰਦਾ, ਇਹਨੇ ਆਪਣੇ ਆਪ ਨੂੰ ਕਿੰਨਾ ਉੱਪਰ ਵਧਾ ਲਿਆ।
ਹਾਂਜੀ।
ਜਿੰਨਾ ਤੱਕ ਅਸੀਂ ਆਪਣੀ ਫੈਕਟਰੀ 'ਚ ਹੀ ਨਹੀਂ ਦੱਸਦੇ ਜਿੱਥੇ ਅਸੀਂ ਕੰਮ ਕਰਦੇ ਹਾਂ ਵੀ ਮੇਰੇ ਕੋਲ ਹੁਣ ਆਹ ਨਵੀਂ ਸਕਿੱਲ ਆ ਗਈ, ਆਹ ਨਵੀਂ ਸਕਿੱਲ ਸਿੱਖੀ, ਆਹ ਨਵਾਂ ਸਿੱਖਿਆ, ਆਹ ਨਵਾਂ ਸਿੱਖਿਆ, ਉਹ ਤੁਹਾਡੀ ਪ੍ਰਮੋਸ਼ਨ ਫਿਰ ਨਹੀਂ ਕਰਦੇ।
ਹਾਂਜੀ।
ਠੀਕ ਹੈ। ਕੁਰੀਕੁਲਮ ਇਕੱਲਾ ਉਹਨੂੰ ਨਹੀਂ ਚਾਹੀਦਾ ਵੀ ਜਿੰਨੇ ਹੋਰ ਕੋਈ ਕੰਮ ਲੱਭਣਾ। ਕੁਰੀਕੁਲਮ ਜਿਹੜਾ ਤੁਹਾਡਾ ਬਣਾ ਕੇ ਤੁਸੀਂ ਆਪਣੀ ਫੈਕਟਰੀ 'ਚ ਵੀ ਦਿਓ ਨਾ, ਤਾਂ ਉਹਦੇ ਨਾਲ ਤੁਹਾਡੇ ਜਿਹੜਾ ਹੁਣ ਕੰਮ ਕਰ ਰਹੇ ਹੋ ਉੱਤੇ ਵੀ ਬਹੁਤ ਜ਼ਿਆਦਾ ਇੰਪੈਕਟ ਪੈਂਦਾ ਹੈ।
ਇੱਕ ਤੁਹਾਨੂੰ ਹੋਰ ਆਪਾਂ ਚੀਜ਼ ਦੱਸਦੇ ਹਾਂ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਆਹ ਵੀਡੀਓ ਪਾਇਓ ਸਾਨੂੰ, ਫਿਰ ਆਪਾਂ ਇਹ ਵਾਲੀ ਵੀਡੀਓ ਬਣਾ ਕੇ ਜਿਹੜੀ ਪਾਵਾਂਗੇ। ਫੈਕਟਰੀਆਂ ਦੇ ਵਿੱਚ ਕਈਆਂ ਲੋਕਾਂ ਨੂੰ ਜਿੱਦਾਂ ਆਪਣੇ, ਚਲੋ ਇੱਥੇ ਜਿਹੜੇ ਵੀਰ ਭਰਾ ਕੰਮ ਕਰਦੇ ਉਹਨਾਂ ਸਾਰਿਆਂ ਨੂੰ ਤੇ ਇਸ ਚੀਜ਼ ਦਾ ਪਤਾ ਹੈ, ਬਟ ਜਿੱਦਾਂ ਤੁਸੀਂ ਇੰਡੀਆ 'ਚ ਜਿਹੜੇ ਸਾਨੂੰ ਸੁਣਦੇ ਪਏ ਹੈਗੇ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ, ਫੈਕਟਰੀਆਂ ਦੇ ਵਿੱਚ ਵੀ ਜਿਹੜੀ ਤਨਖਾਹ ਹੈ ਕਿ ਤੁਹਾਡੀ ਲੈਵਲ ਦੇ ਹਿਸਾਬ ਨਾਲ, ਕੈਟੇਗਰੀਆਂ ਦੇ ਹਿਸਾਬ ਨਾਲ ਜਿਹੜੀ ਵੱਧਦੀ ਹੈਗੀ। ਉਹਦੇ ਉੱਪਰ ਵੀ ਆਪਾਂ ਇੱਕ ਵੀਡੀਓ ਕਰਾਂਗੇ ਵੀ ਕਿਹੜੀ ਕਿਹੜੀ ਕੈਟੇਗਰੀ ਹੁੰਦੀ ਹੈ ਜਿਹਦੇ ਹਿਸਾਬ ਦੇ ਨਾਲ ਤੁਹਾਡੀ ਤਨਖਾਹ ਵੱਧਦੀ ਹੈ, ਕਿ ਤੁਸੀਂ ਉਸ ਕੈਟੇਗਰੀਆਂ ਦੇ ਉੱਪਰ ਜਾਣ ਵਾਸਤੇ ਆਪਣੀਆਂ ਸਕਿੱਲਸ ਨੂੰ ਕਿੱਦਾਂ ਜਿਹੜਾ ਤੁਸੀਂ ਵਧਾ ਸਕਦੇ ਹੋਗੇ ਤੇ ਤੁਹਾਡੀ ਜਿਹੜੀ ਤਨਖਾਹ ਹੈਗੀ ਉਹ ਵਧੂਗੀ। ਵੀ ਜਿੰਨੀ ਉੱਚੀ ਤੁਹਾਡੀ ਕੈਟੇਗਰੀ ਫੈਕਟਰੀ ਵਿੱਚ ਹੁੰਦੀ ਹੈਗੀ, ਤੁਹਾਡੇ ਕੰਟਰੈਕਟ ਦੇ ਉੱਪਰ ਲਿਖੀ ਹੁੰਦੀ ਹੈ, ਤੁਹਾਡੇ ਬੂਸਤੇ ਪਾਗੇ ਦੇ ਉੱਪਰ। ਅੱਜ ਕੱਲ੍ਹ ਦੇ ਦੀ ਤੇ ਕੰਟਰੈਕਟ ਤੇ ਨਹੀਂ ਲਿਖਦੇ, ਕੰਟਰੈਕਟ ਰੀਨਿਊ ਕਰਨਾ ਪੈਂਦਾ, ਜ਼ਿਆਦਾਤਰ ਬੂਸਤਾ ਪਾਗਾ ਦੇ ਉੱਪਰ ਜਿਹੜਾ ਹੈਗਾ ਉਹ ਲਿਖਿਆ ਆ ਜਾਂਦਾ ਵੀ ਤੈਨੂੰ ਜਿਹੜੀ ਤਨਖਾਹ ਹੈਗੀ ਇਹ ਬੰਦੇ ਕੋਲ ਐਸ ਕੈਟੇਗਰੀ ਦੇ ਹਿਸਾਬ ਦੇ ਨਾਲ ਇੰਨੀ ਤਨਖਾਹ ਮਿਲੀ ਹੈਗੀ।
ਬੂਸਟ ਦਾ
ਕਮੈਂਟ ਕਰਕੇ ਦੱਸਿਓ, ਤੁਹਾਨੂੰ ਉਹਦੇ ਉੱਪਰ ਵੀ ਜਿਹੜੀ ਆਪਾਂ ਇੱਕ ਵੀਡੀਓ ਜ਼ਰੂਰ ਬਣਾ ਕੇ ਦੱਸਾਂਗੇ। ਤੇ ਉਮੀਦ ਕਰਦਾ ਜੀ ਸਾਡੀ ਇਹ ਜਿਹੜੀ ਵੀਡੀਓ ਆ ਗਈ ਤੁਹਾਨੂੰ ਵਧੀਆ ਲੱਗੀ ਹੋਊਗੀ। ਆਪਾਂ ਦੋਵਾਂ ਨੇ ਜਿਹੜਾ ਤੁਹਾਨੂੰ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ ਆ, ਤੁਹਾਨੂੰ ਸਮਝ ਲੱਗੀ ਹੋਊਗੀ। ਤੇ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਪਸੰਦ ਆਈ ਹੈਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਿਓ, ਉਹਨਾਂ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਸਾਡੀਆਂ ਸਾਰੀਆਂ ਜਿਹੜੀਆਂ ਨੇ ਨਵੀਆਂ ਅਪਡੇਟਸ ਮਿਲਦੀਆਂ ਰਹਿਣਗੀਆਂ, ਸਾਡੀਆਂ ਵੀਡੀਓ ਸਾਰਿਆਂ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਣਗੀਆਂ ਜੇ ਤੁਸੀਂ ਬੈਲ ਆਈਕਨ ਨੂੰ ਕਲਿੱਕ ਕਰੋਗੇ। ਤੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।